ਹੈਲੋ ਵਿਊਅਰਸ, ਆਸ਼ਾ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਪੀਟਰਬਰੋ ਦੇ ਪਾਰਕ ਦੀ ਸੈਰ ਕਰਕੇ ਕਰਾ ਕੇ ਲਿਆਉਣੀ ਆ। ਤੁਸੀਂ ਦੱਸਿਓ ਵੀ ਕਿਵੇਂ ਲੱਗਿਆ। ਮੌਸਮ ਬਹੁਤ ਵਧੀਆ ਅੱਜ, ਧੁੱਪ ਚੜੀ ਹੋਈ ਆ, ਠੰਡ ਠੁੰਡ ਘੱਟੇ ਆ, ਇਸ ਲਈ ਅੱਜ ਤੁਹਾਨੂੰ ਪਾਰਕ 'ਚ ਲੈ ਕੇ ਚੱਲਾਂ ਆ। ਕਰੋ
Oh, look at her. She's glowing with you.
ਕਰੋ ਬਲੋ। Scenery ਬਣਾਈ ਆ ਹੁਣ, ਠੀਕ ਆ। ਇਹ ਸੀਨਰੀ ਲੈ ਕੇ ਜਾਣੀ ਆ ਸਕੈਨਿੰਗ ਮਸ਼ੀਨ ਦੇ ਵਿੱਚ, ਸਕੈਨਿੰਗ ਮਸ਼ੀਨ ਦੇ ਵਿੱਚ ਰੱਖਣੀ ਆ।
Billing centre ਤੇ ਜਾਓ।
ਆ ਰੱਖਤੀ ਹੈ ਨਾ, ਸਕੈਨਿੰਗ ਮਸ਼ੀਨ ਦੇ ਵਿੱਚ ਰੱਖਤੀ। ਹੁਣ ਆਹ ਬਟਨ ਦੱਬਣਾ, ਦੇਖਿਓ। ਦੋ ਬਣਾਏ ਇੱਥੇ ਰੱਖੇ ਸਕੈਨਿੰਗ ਤੇ ਤੇ ਉੱਤੇ ਆ ਗਏ ਪਰਦੇ ਤੇ, ਹਨਾ ਜੀ। ਅੰਦਰਲਾ ਦੇਖੋ ਸੀਨ ਅੰਦਰਲਾ, ਵੈਰੀ ਗੁੱਡ, ਵਾਹ ਕੀ ਬਾਤ ਹੋਈ,
ਸੋ ਨਾਈਸ, ਉੱਪਰ ਦੀ ਨਾ
ਵੈਰੀ ਗੁੱਡ।
ਕਿੰਨਾ ਸੋਹਣਾ, ਲੈ ਫੋਟੋ ਖਿੱਚ।
ਦੇਖੋ ਇਹ ਸੱਚਮੁੱਚ ਦੇ ਫਿਰ ਰਹੇ ਹਾਂ ਜੀ ਭਾਈ, ਸੱਚਮੁੱਚ ਚ ਫਿਰ ਰਹੇ ਹਾਂ ਅਸੀਂ ਇੱਥੇ। ਆ ਦੇਖੋ ਸਾਹਮਣੇ ਅਵਤਾਰ ਪੰਧੇਰ ਫਿਰ ਰਿਹਾ, ਗੁੜੀਆ ਫਿਰ ਰਹੀ ਆ, ਮਨਜੀਤ ਕੌਰ ਫਿਰ ਰਹੀ ਆ। ਕਿਉਂ ਵੀ ਵਧੀਆ ਲੱਗਿਆ? ਹੈਂ, ਵਧੀਆ ਲੱਗ ਰਿਹਾ ਨਾ, ਹਨਾ ਵੀ? ਤੇ ਬਹੁਤ ਸੋਹਣਾ ਹੈ ਨਾ।
ਹਾਂਜੀ, ਬਹੁਤ ਖੜੋ ਦੋਨੇ ਜਣੇ, ਮੈਂ ਫੋਟੋ ਖਿੱਚੇ ਤੁਹਾਡੀ।
ਲਓ ਵੀ ਸਾਡੀ ਫੋਟੋ ਖਿੱਚੀ ਜਾ ਰਹੀ ਆ ਹੁਣ। ਫੋਟੋ ਖਿੱਚਾਂ।
ਗਾਇਸ, ਵਾਓ,
ਕੋਈ ਕੋਈ ਗਾਣਾ ਨਾ ਗਾਓ। ਉਧਰ ਤਰਸੇਮ ਵੀ ਬਣਾਓ।
ਕੋਈ ਨਾ, ਕੋਈ ਨਾ, ਉਧਰ ਉਧਰ ਹੋ ਗਿਆ, ਇੱਧਰ ਇਹਨਾਂ ਨੂੰ ਆ ਗਈ ਖਾਣੇ।
ਆ ਚੱਲਦਾ ਇਧਰ ਇਧਰ ਚੱਲ ਚੱਲ
ਭਾਜੀ ਨਹੀਂ ਦੇਖਣਾ
ਹਿੱਲੀ ਨਾ, ਕਿਉਂਕਿ ਹਨੇਰਾ ਉਹ ਕੋਈ ਫੋਟੋ।
ਚਾਨਣਾ
ਸਰ ਪਾ ਦੇ ਭੰਗੜਾ
ਹਾਂ
ਇਧਰ ਦੇਖ,
ਚਾਨਣਾ ਆਈ ਨਹੀਂ ਰਿਹਾ।
ਆਊਗਾ।
ਭੰਗੜਾ ਪਾ ਦੇ।
Hey, can we get the daylight, please?
Bhangra ਪਾ ਦੇ। ਭੰਗੜਾ
Wow. Look at that, guys.
ਵਾਹ, Bhangra ਕਰ ਦੇ। Nice feeling, nice feeling, nice nice feeling.
ਤੇਰੇ ਦੋਨਾਂ ਤੋਂ ਵੀ ਇੱਕ ਸਾਥ ਹੀ ਹੈ।
ਬਹੁਤ ਹੋ ਗਿਆ। ਨਾ ਕਰਿਓ। ਬਸ ਲਾਈਟ।
Hello, ਕਿੰਨਾ ਨਜ਼ਾਰਾ ਓਏ ਬਈ ਯਾ।
ਨਹੀਂ, ਉੱਪਰ ਵਾਲੋ, ਉੱਪਰ ਵਾਲੋ, ਮੈਂ ਫੋਟੋ ਖਿੱਚ ਲਵਾਂ ਇੱਕ ਫਿਰ।
ਬਸ ਹੁਣ ਤਾਂ ਸਿਰ ਪੈਰ ਲੱਗ ਗਏ। Okay, come on me, stand
ਚਲੋ
ਉੱਪਰ ਵਾਲ ਜਮੇ ਉੱਪਰ।
here.
ਉੱਪਰ ਵਾਲੋ, ਉਹਦੇ ਉੱਪਰ।
ਆ ਸਾਹਿਬੂ, ਇੱਧਰ ਨੂੰ ਦੇਖ।
ਨਹੀਂ, ਐਵੇਂ ਕਹਿ ਰਹੇ ਹੋ, ਉੱਪਰ ਗੁਹਾਰੇ ਉੱਤੇ ਤੱਕ ਜਾ ਹੀ ਨਹੀਂ ਰਿਹਾ ਤੁਹਾਡੇ, ਇੱਥੇ ਹੀ ਹਿੱਲ ਖੜਾ। ਬਹੁਤ ਜ਼ਿਆਦਾ ਨੇ ਉੱਚੇ। Oh, look here, butterflies. Look here. Wow, it's awesome.
I want to go here.
You wanna go there? Let's go, guys. ਚਲੋ।
Next studio.
ਲਓ।
ਨੈਕਸਟ। ਚਲੋ ਜੀ, ਪੀਂਘ ਆ ਗਈ ਸਾਹਿਬ ਦੀ ਮਨਪਸੰਦ,
ਇਹ ਤੇ ਫੋਟੋ ਖਿੱਚਣ ਚੱਲ ਥੋੜਾ ਜਿਹਾ ਪਿੱਛੇ
ਸਭ ਦੀ ਮਨ ਪਸੰਦ ਪੀਂਘ। ਝੂਟੇ
ਫੋਟੋਜ਼ ਖਿੱਚਣ ਨੂੰ।
ਮਾਟੇ ਝੂਟੇ
It's only balloon, nothing else.
ਮਾਟੇ। ਚਲੋ ਸਾਹਿਬ।
Sit
Sit here.
there.
ਲੋਲੀਪੌਪ।
ਉਹਨਾਂ ਦੀ ਬਣਾ ਲਿਆ ਉਹ।
ਬਹੁਤ ਸੋਹਣੀ ਆ ਇਹ ਤਾਂ।
ਉਹ ਦੇਖਿਓ।
ਘੁੰਮ ਕੇ ਆਉਣਾ ਇੱਕ ਵਾਰ ਹੋਰ। ਉਹ ਬੱਬਲ ਬੋਰਡ, ਬੱਬਲ ਵਰਲਡ ਆ ਗਏ ਉੱਤੇ, ਬੱਬਲ ਵਰਲਡ। ਹੁਣ ਮੈਂ ਘੁੰਮ ਰਿਹਾ ਇਹਦੇ ਉੱਤੇ, ਘੁੰਮ ਰਿਹਾ। ਬਹੁਤ ਚਿੜੀਆਂ ਦੇਖੋ ਤੁਸੀਂ, ਬਹੁਤ ਜ਼ਿਆਦਾ ਬੱਬਲਾਂ ਉੱਡਦੀਆਂ ਨੇ, ਚਿੜੀਆਂ ਉੱਡਦੀਆਂ ਨੇ। ਹੁਣ ਦਰਖਤ ਤੇ ਦਰਖਤ ਆ ਗਏ, ਦਰਖਤ ਤੇ ਦਰਖਤ, ਦਰਖਤ ਤੇ। ਹੁਣ ਇੱਧਰ ਨੂੰ ਜਾ ਰਿਹਾ ਮੈਂ ਬਹੁਤ ਜ਼ਿਆਦਾ। ਦੇਖੋ, ਕੁਰਸੀ ਇੱਕ ਜਗ੍ਹਾ ਬੈਠੀ ਆ। ਦੇਖੋ, ਹੁਣ ਮੈਂ ਬਹੁਤ ਦੂਰ ਜਾ ਰਿਹਾ, ਬਹੁਤ ਦੂਰ। ਬੱਲ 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 ਬੱਲ। ਓ ਹੋ ਹੋ ਹੋ, ਗੁਆਰੇ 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 ਗੁਆਰੇ, ਬਹੁਤ ਬਹੁਤ ਬਹੁਤ। ਇੱਥੇ ਬਲੂਨਾ ਜਾ ਗਿਆ, ਉਹ ਥੱਲੇ ਆ ਗਿਆ, ਥੱਲੇ ਆ ਗਿਆ, ਥੱਲੇ ਆ ਗਿਆ, ਥੱਲੇ ਆ ਗਿਆ, ਥੱਲੇ ਆ ਗਿਆ। ਇੱਥੇ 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 ਲਾਲ ਹੀ ਲਾਲ, ਲਾਲ ਹੀ ਲਾਲ, ਲਾਲ। ਓ ਹੋ, ਬਲੂਨ ਦੇ ਏਰੀਆ। ਬਹੁਤ ਘੁੰਮ ਰਿਹਾ ਹੁਣ ਮੈਂ, ਜਿਵੇਂ ਚੰਡੋਲ ਤੇ ਬੈਠੇ ਘੁੰਮਦੇ ਆ ਨਾ ਬਾਈ ਜੀ, ਐਂ ਘੁੰਮ ਰਿਹਾ ਜਿਵੇਂ ਚੰਡੋਲ ਤੇ ਬੈਠ ਕੇ ਆਪਾਂ ਘੁੰਮਦੇ ਹੁੰਦੇ ਆ। ਸਿਰਫ ਲਾਈ ਮੈਂ ਕੀ ਆ, ਦੂਰਬੀਨ ਲਾਈ ਆ ਇੱਕ। ਕੋਵਿਡ ਸਟੂਡੀਓ
ਜਾਂਦੇ ਨੂੰ ਵੀ ਜਾਂਦੇ ਆ।
ਆ ਉੱਪਰ ਰੱਸੀ ਖਿੱਚਣੀ ਆ, ਇਹਦੇ ਵਿੱਚ ਖੜ ਜਾਣਾ। ਉੱਪਰ ਰੱਸੀ ਖਿੱਚਣੀ ਆ, ਦੇਖੋ।
ਫਸ ਗਿਆ ਤੁਹਾਡੇ ਬੈਗ?
ਫਸ ਗਿਆ, ਬਣ ਗਿਆ।
ਹੁਣ ਛੱਡ ਦੋ, ਛੱਡ ਦੋ, ਦੁਬਾਰਾ ਬਣਾਉਣੇ।
ਆ ਥੱਲੇ ਉਹ ਪਾਣੀ ਜਾ, ਦੇਖੋ ਤਾਂ ਨੂੰ ਖਿੱਚਣਗੇ ਇਹ।
ਦੁਬਾਰਾ ਬਣਾਉਣੇ, ਛੱਡ ਦੋ। ਦੇਖਿਓ।
ਗੁਬਾਰਾ ਬਣੂਗਾ।
ਵਨ ਟੂ, ਛੱਡ ਦੋ, ਛੱਡ ਦੋ। ਵਨ ਟੂ, ਹੁਣ ਜ਼ੋਰ ਨਾਲ ਪੁਸ਼ ਖਿੱਚੋ।
ਆ ਪੇਂਟਿੰਗਾਂ ਬਣਾ ਰਹੀਆਂ ਨੇ ਮਨਜੀਤ ਤੇ ਪ੍ਰੀਤ। ਜਿਹੜੀ ਪੇਂਟਿੰਗ ਬਣੀ ਆ, ਆਹ ਦੇਖੋ, ਇਹਦਾ ਪੇਂਟਿੰਗ ਇਹ ਬਣਾ ਰਹੇ ਨੇ। ਉਧਰ ਪ੍ਰੀਤ ਪੇਂਟਿੰਗ ਜਿਹੜੀ ਬਣਾ ਰਹੀ ਆ, ਦਿਖਾਇਓ ਜੀ ਮਾੜਾ ਜਿਹਾ।
ਮੈਂ ਰੋਬੋਟ ਬਣਾ ਰਹੀ ਹਾਂ ਜੀ।
ਹਾਂ, ਦੇਖੋ, ਇਹ ਹੁਣ ਤੁਹਾਨੂੰ ਦਿਖਾਵਾਂਗੇ ਵੀ ਆ ਪਰਦੇ ਤੇ ਆਉਣਾ ਇਹ ਪੇਂਟਰ ਨੇ, ਪੇਂਟਿੰਗ ਨੇ ਜਿਹੜੀ। ਦੱਸਦੇ ਆ ਕਿਵੇਂ। ਹੁਣ ਇਹ ਇੱਥੇ ਰੱਖਣੀ ਆ ਇਹ ਸਕੈਨ ਕਰਨ ਲਈ। ਆ ਦੇਖੋ, ਆਹ ਰੱਖਤੀ ਆ ਪੁੱਛ ਦਾ ਬਟਨ। ਆ ਦੇਖੋ, ਹੁਣ ਇਹਦੇ ਤੇ ਆਉਣਗੇ ਇਹ।
ਉਹ ਆ ਗਿਆ ਮੇਰਾ ਰੋਬੋਟ।
ਆ ਗਿਆ, ਦੇਖੋ ਰੋਬੋਟ। ਦੇਖੋ।
ਮੈਂ ਇੱਧਰ-
ਜਿਹੜਾ ਇੱਥੇ ਰੱਖਿਆ, ਆ ਦੇਖੋ ਰੱਖਿਆ, ਆਹ ਦੇਖੋ ਰੋਬੋਟ ਆ ਗਿਆ ਨਾ। ਆ ਦੇਖੋ ਪੇਂਟਰ।
It's me.
ਆਹ ਦੇਖੋ ਨਾ।
Hey me.
Very good. ਹੋਰ ਵੀ ਆਉਣਗੇ।
ਸਾਹਿਬ ਦਾ ਆਊਗਾ ਹੁਣ।
ਹੁਣ ਸਾਹਿਬ ਵਾਲੀ ਦੇਖਿਓ, ਆ ਦੇਖੋ ਪੇਂਟਿੰਗ ਦੱਬਤਾ ਤੇ ਉਹ ਆ ਗਿਆ ਦੇਖੋ ਜੀ।
ਉਹ ਆ ਗਿਆ। ਸਾਹਿਬ ਦੇ ਬਲੂ ਕਲਰ ਦੀਆਂ ਉਹ ਲੱਗੀਆਂ ਹੋਈਆਂ ਨੇ ਸਿਰਫ ਧਾਰੀਆਂ, ਬਾਕੀ ਕੀ ਪੇਂਟ ਹੀ ਆ।
ਉਵੇਂ ਹੀ ਜਿੰਨੀ ਕੁ ਆਪਾਂ ਧਾਰੀ ਲਾਈ ਆ ਇੱਥੇ ਦੇਖੋ, ਜਿੰਨੀ ਕੁ ਧਾਰੀ ਇੱਥੇ ਲਾਈ ਆ ਉਨੀ ਹੋ ਆਈ ਆ।
ਹੁਣ ਇਸ ਮਮਾ ਸੋਹਣੀ ਬਣਾਈ ਹੈ।
ਪੇਂਟਿੰਗ ਦੇਖੋ ਕਿੰਨੀ ਸੋਹਣੀ ਬਣੀ ਆ ਬਈ। ਆ ਦੇਖੋ, ਆ ਲੱਭਤੀ, ਆ ਦੇਖੋ ਹੁਣ ਉਧਰੋਂ ਆਊਗੀ ਕੰਨੀ ਤੋਂ।
ਆਹ ਦੇ।
ਇਹ ਆ ਗਈ, ਕਿੰਨੀ ਝੱਟ ਆਈ ਆ। ਆ ਦੇਖੋ, ਇਹ ਹੋਰ ਸਾਈਡ ਤੋਂ ਆਈ ਆ ਬਾਈ, ਦੇਖੋ ਹੈਂ।
ਆ ਦੇ। ਨਾਲ ਹੀ ਲੈ ਜਾਣੀ ਹੈ।
ਆ ਦੇਖੋ ਪੇਂਟਿੰਗ।
ਮੈਂ ਮੈਂ ਉੱਡੀ ਜਾਂਦੀ।
ਆ ਦੇਖ ਪ੍ਰੀਤ ਜਾਂਦੀ ਆ ਜੀ।
ਹੁਣ ਸਾਹਿਬ ਵੀ ਆਊਗੀ।
ਦੇਖੋ ਕਿੰਨੀ ਸੋਹਣੀ ਆ। ਸਾਹਿਬ, ਪ੍ਰੀਤ, ਮਨਜੀਤ, ਇਹਨਾਂ ਤਿੰਨਾਂ ਨੇ ਬਣਾਈ ਸੀਗੀ ਨਾ। ਪਹਿਲਾਂ ਮੈਂ ਵੀ ਬਣਾਈ ਸੀ ਜਣੀ। ਬਹੁਤ ਸੋਹਣਾ ਸੀਨ ਆ।
ਆਹ ਦੇ, ਉਹਨੇ ਸਾਹਿਬ ਦਾ ਆ ਗਿਆ।
ਮਿਊਜ਼ਿਕ ਸਟੂਡੀਓ ਕਬੜਾ ਇੱਥੋਂ ਦੱਬਣਾ ਹੈ, ਬਣਾਓ ਇੱਥੋਂ ਦੱਬ ਮਾਰੋ।
ਨੈਕਸਟ ਵਨ ਬਟਨ ਦਬਾਓ, ਨਵਾਂ ਆਊਗਾ। ਹਾਂਜੀ, ਹੁਣ ਚਲੋ ਬੁਲਾਓ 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 ਬੁਲਾਓ, ਵੱਡਾ ਵੱਡਾ। ਹਾਂਜੀ, now you
ਆ ਦੇਖੋ ਨਾ, ਉੱਥੋਂ ਦੱਬਣਾ ਹੈ ਨਾ ਕਲੱਚ ਤੇ ਉੱਥੋਂ
ਸਹੀ, ਤੁਸੀਂ ਵੀ ਬੁਲਾ ਕੇ
ਮਾਰੋ, ਫੂਕ ਵੀ ਮਾਰੋ।
ਕਿਵੇਂ?
ਨਾ ਨਾ, ਉਹ- ਉਹਦੇ ਉੱਪਰ, ਉਹਦੇ ਵਿੱਚ ਫੂਕ ਮਾਰੋ।
ਫਿਰ ਇਹ ਨਹੀਂ ਖਾਣਾ।
ਪ੍ਰੀਤ ਉਧਰ ਦੇਖ, ਪ੍ਰੀਤ ਉਧਰ।
ਮੰਮਾ ਫੂਕ ਮਾਰਦੇ ਆ।
ਫੂਕ ਮਾਰੀ, ਉਹ ਦੇਖੋ ਉਹਨੇ ਦੇਖਦੇ ਬਾਲੂਨ ਚ।
ਚਲੋ ਮਾਤਾ, ਪੰਪ ਵੀ ਕਰਨਾ ਆਪਣਾ। ਲਓ ਵੀ।
ਵੈਰੀ ਗੁੱਡ। ਦੇਖੋ ਪੰਪ ਮਾਰ ਰਿਹਾ, ਦੇਖੋ ਪ੍ਰਿੰਸੈਸ ਕੱਢ ਰਹੀ ਆ ਹੁਣ ਬਲੂਨ
Blowing balloon.
Balloon balloon.
You can do it, you can do it, you can do it, you can do it.
ਦੇਖੋ।
Oh,
ਇਹ ਬੱਬਲ ਪਲਾਂਟ ਆ ਜਿਹੜਾ ਨਾ ਟੋਰਾਂਟੋ 'ਚ ਬਣਿਆ ਹੋਇਆ ਸਟੂਡੀਓ ਐਂਡ ਮਿਊਜ਼ਿਕ। ਬਹੁਤ ਸੋਹਣਾ ਅੰਦਰੋਂ ਦੇਖੋ, ਸਾਰਾ ਤੁਹਾਨੂੰ ਦਿਖਾਇਆ। ਹੋ ਸਕਦਾ ਤੁਹਾਨੂੰ ਵਧੀਆ ਲੱਗੇ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਮੇਰੇ ਚੈਨਲ ਨੂੰ ਲਾਈਕ ਕਰ ਦਿਆ ਕਰੋ। ਤੇ ਬਾਕੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਟੋਰਾਂਟੋ ਦੇ ਬੱਬਲ ਪਲਾਂਟ ਦੀ ਸੈਰ, ਜਾਣੀ ਮਿਊਜ਼ਿਕ ਅਤੇ ਸਟੂਡੀਓ ਦਾ ਸੁਮੇਲ। ਤੁਹਾਨੂੰ ਕਨੇਡਾ ਦੇ ਵੱਖ-ਵੱਖ ਯੂਨੀਕ ਜਗ੍ਹਾਵਾਂ ਦੀ ਸੈਰ ਕਰਾਉਂਦੇ ਰਹਾਂਗੇ ਜਿੰਨੇ ਦੇਰ ਅਸੀਂ ਕੈਨੇਡਾ ਦੇ ਵਿੱਚ ਹਾਂ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਅ ਫੇਰ ਤੁਹਾਨੂੰ ਕੋਈ ਨਵੀਂ ਜਗ੍ਹਾ ਦੀ ਸੈਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।